ਕੈਨੇਡੀਅਨ ਖਬਰਨਾਮਾ ਦੇ ਵਿੱਚ ਵੱਡੀ ਬ੍ਰੇਕਿੰਗ ਨਿਊਜ਼ ਇਸ ਵਕਤ ਦੀ ਨਿਕਲ ਕੇ ਆ ਰਹੀ ਹੈ। Ottawa ਕ੍ਰਿਸਮਸ ਤੋਂ ਪਹਿਲਾਂ ਕੁਝ ਕੁ ਚੀਜ਼ਾਂ ਤੇ GST ਤੇ ਰਾਹਤ ਦੇਣ ਦੀ ਤਿਆਰੀ ਕਰ ਰਿਹਾ ਹੈ। ਫੈਡਰਲ ਲਿਬਰਲ ਕ੍ਰਿਸਮਸ ਦੇ ਮੌਕੇ ਤੇ ਬਹੁਤ ਸਾਰੀਆਂ ਚੀਜ਼ਾਂ ਤੇ ਸੰਘੀ ਵਿਕਰੀ ਟੈਕਸ ਨੂੰ ਅਸਥਾਈ ਤੌਰ ਤੇ ਹਟਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਇੱਕ ਸੀਨੀਅਰ ਸਰਕਾਰੀ ਅਧਿਕਾਰੀ, ਜਿਸ ਨੂੰ ਇਸ ਘੋਸ਼ਣਾ ਬਾਰੇ ਜਨਤਕ ਤੌਰ ਤੇ ਬੋਲਣ ਦਾ ਅਧਿਕਾਰ ਨਹੀਂ ਸੀ, ਦਾ ਕਹਿਣਾ ਹੈ ਕਿ ਇਸ ਕਦਮ ਨਾਲ ਖਿਡੌਣੇ, ਡਾਇਪਰ, ਰੈਸਟੋਰੈਂਟ ਦੇ ਖਾਣੇ, ਬੀਅਰ ਅਤੇ ਵਾਈਨ ਸਮੇਤ ਕਈ ਚੀਜ਼ਾਂ ਤੇ ਅਸਰ ਪਵੇਗਾ। ਪ੍ਰਸਤਾਵ ਤੇ ਚਰਚਾ ਕਰਨ ਲਈ ਅੱਜ ਸਵੇਰੇ ਆਖਰੀ ਮੀਟਿੰਗ ਦੀ ਕੈਬਨਿਟ ਦੀ ਮੀਟਿੰਗ ਜੋ ਚੱਲ ਰਹੀ ਹੈ ਅਤੇ ਪ੍ਰਧਾਨ ਮੰਤਰੀ justin trudeau ਅਤੇ ਵਿੱਤ ਮੰਤਰੀ ਕ੍ਰਿਸਟੀਆ ਫਰੀਲੈਂਡ ਅੱਜ ਸਵੇਰੇ ਟੋਰਾਂਟੋ ਵਿੱਚ ਵੇਰਵਿਆਂ ਦਾ ਐਲਾਨ ਕਰਨ ਦੀ ਤਿਆਰੀ ਕਰ ਰਹੇ ਨੇ। ਇਹ ਵਾਧਾ ਸਰਕਾਰ ਦੀ ਗਿਰਾਵਟ ਦੇ ਆਰਥਿਕ ਬਿਆਨ ਦਾ ਮੁੱਖ ਹਿੱਸਾ ਹੋਵੇਗਾ। ਜੇਕਰ ਲਿਬਰਲ ਸਮੇਂ ਸਿਰ ਘੱਟੋ-ਘੱਟ ਇੱਕ ਹੋਰ ਪਾਰਟੀ ਦਾ ਸਮਰਥਨ ਪ੍ਰਾਪਤ ਕਰ ਸਕਦੇ ਨੇ ਤਾਂ ਇਹ 15 ਦਸੰਬਰ ਤੋਂ 15 ਫਰਵਰੀ ਤੱਕ ਚੱਲੇਗਾ। ਇਹ ਕਦਮ ਇੱਕ ਮਹਿੰਗਾਈ ਸੰਚਾਲਿਤ ਸਮਰੱਥਾ ਦੀ ਕਮੀ ਨੂੰ ਪੂਰਾ ਕਰਨ ਵਾਸਤੇ, ਜਿੱਥੇ ਵੋਟਰਾਂ ਨੂੰ ਲਿਬਰਲ ਸਰਕਾਰ ਤੋਂ ਨਾਖੁਸ਼ ਕਰ ਦਿੱਤਾ, ਉਹਨਾਂ ਨੂੰ ਖੁਸ਼ ਕਰਨ ਲਈ ਅਤੇ NDP ਇੱਕ ਹਫ਼ਤੇ ਦੇ ਬਾਅਦ ਇੱਕ ਵਾਅਦਾ ਜੋ ਉਹਨਾਂ ਨੇ ਕੀਤਾ ਸੀ, ਜੇਕਰ ਪਾਰਟੀ ਅਗਲੀਆਂ ਚੋਣਾਂ ਜਿੱਤਦੀ ਹੈ ਤਾਂ ਇਹ ਸਾਰੀ ਵਸਤੂਆਂ ਨੂੰ ਅਸਥਾਈ GST break ਜਾਰੀ ਰਹੇਗੀ। ਇਹ ਵੀ ਇਸ ਲਈ ਆਉਂਦਾ ਹੈ ਕਿਉਂਕਿ ਸਰਕਾਰ ਸਤੰਬਰ ਦੇ ਅਖੀਰ ਤੋਂ ਹਾਊਸ ਆਫ ਕਾਮਨ ਵਿੱਚ ਕੁਝ ਵੀ ਅੱਗੇ ਵਧਾਉਣ ਵਿੱਚ ਅਸਮਰਥ ਰਹੀ ਹੈ, ਕਿਉਂਕਿ ਕੰਜ਼ਰਵੇਟਿਵ ਦੀ ਗੱਲ ਕੀਤੀ ਜਾਵੇ ਤਾਂ ਸਰਕਾਰ ਤੋਂ ਦਸਤਾਵੇਜ਼ਾਂ ਦੀ ਮੰਗ NDP Liberal ਨੂੰ ਹਟਾਉਣ ਦੀ ਅਤੇ ਚੋਣ ਲਈ ਮਜਬੂਰ ਕਰਨ ਲਈ ਕਈ ਵਾਅਦੇ ਕਰ ਚੁੱਕੀ ਹੈ। ਤੇ ਉੱਥੇ ਦੱਸੀਏ ਕਿ ਸਿੰਘ ਲਿਬਰਲਾਂ ਨੂੰ ਅੱਜ ਦੀ ਕਾਰਵਾਈ ਲਈ ਮਜਬੂਰ ਦਾ ਸਿਹਰਾ ਜਿੱਥੇ ਲੈ ਕੇ ਜਾ ਰਹੇ ਨੇ ਤੇ ਇੱਕ ਬਿਆਨ ਵਿੱਚ ਕਿਹਾ ਕਿ NDP ਨੇ ਕੈਨੇਡੀਅਨਾਂ ਲਈ ਟੈਕਸ ਛੁੱਟੀ ਜਿੱਤੀ ਹੈ। ਸਿੰਘ ਨੇ ਬਿਆਨ ਵਿੱਚ ਕਿਹਾ ਕਿ ਪ੍ਰਧਾਨ ਮੰਤਰੀ ਦਫ਼ਤਰ ਨੇ ਸਾਨੂੰ ਹੁਣੇ ਹੀ ਸੂਚਿਤ ਕੀਤਾ ਕਿ ਉਹ ਸਾਡੀਆਂ ਟੈਕਸ ਮੁਕਤ ਜ਼ਰੂਰੀ ਮੁਹਿੰਮ ਵੱਲ ਧਿਆਨ ਦੇ ਰਹੇ ਨੇ ਕੁਝ ਹੱਦ ਤੱਕ, ਸਿੰਘ ਨੇ ਇਹ ਬਿਆਨ ਵਿੱਚ ਦੱਸਿਆ। ਸਿੰਘ ਨੇ ਪ੍ਰਸਤਾਵ ਡਾਇਪਰ, ਤਿਆਰ ਭੋਜਨ, ਸੈੱਲਫੋਨ, ਇੰਟਰਨੈਟ ਬਿੱਲਾਂ ਸਮੇਤ ਜ਼ਰੂਰੀ ਚੀਜ਼ਾਂ ਤੋਂ ਸਥਾਈ ਤੌਰ ਤੇ GST ਹਟਾਉਣ ਦਾ ਅਤੇ ਉਸ ਉੱਤੇ 5 ਬਿਲੀਅਨ ਦੀ ਲਾਗਤ ਆਉਣ ਦੀ ਉਮੀਦ ਹੈ, ਪਰ ਸੂਬਾਈ ਸਰਕਾਰਾਂ ਨੂੰ ਪ੍ਰੋਵਿੰਸ਼ੀਅਲ ਸੇਲ ਟੈਕਸ ਵਿੱਚ ਕਟੌਤੀ ਦੇ ਨਾਲ ਯੋਜਨਾ ਮੇਲ ਕਰਨ ਦੀ ਅਪੀਲ ਵੀ ਕੀਤੀ ਗਈ ਹੈ। ਤੇ ਲਿਬਰਲਾਂ ਨੂੰ ਟੈਕਸ ਤਬਦੀਲੀ ਪਾਸ ਕਰਨ ਦੇ ਲਈ NDP ਦੀ ਮਦਦ ਦੀ ਲੋੜ ਪਵੇਗੀ, ਜਿਸ ਨੂੰ ਅਧਿਕਾਰੀਆਂ ਨੇ ਕਿਹਾ ਕਿ ਗਿਰਾਵਟ ਦੇ ਆਰਥਿਕ ਬਿਆਨ ਵਿੱਚ ਸ਼ਾਮਲ ਕੀਤਾ ਜਾਵੇਗਾ। ਹਾਊਸ ਆਫ ਕਾਮਨਜ਼ ਲਗਭਗ 2 ਮਹੀਨਿਆਂ ਤੋਂ ਕੰਜ਼ਰਵੇਟਿਵ ਫਿਲੀਬਸਟਰ ਦੇ ਤੌਰ ਤੇ ਖੜੋਤ ਦੇ ਅੰਦਰ ਉਲਝੇ ਹੋਏ ਨੇ, ਪਰ ਇਹ ਮੰਗ ਕਰ ਰਿਹਾ ਕਿ ਸਰਕਾਰ ਗ੍ਰੀਨ ਟੈਕ ਫੰਡ ਤੇ ਕਥਿਤ ਤੌਰ ਤੇ ਗਲਤ ਖਰਚੇ ਦੇ ਬਿਨਾਂ ਸੋਧੇ ਦਸਤਾਵੇਜ਼ ਜਾਰੀ ਕਰੇ। ਇਸ ਦਾ ਮਤਲਬ ਹੈ ਕਿ 8 ਹਫ਼ਤਿਆਂ ਤੋਂ ਵੱਧ ਸਮੇਂ ਤੋਂ ਕਿਸੇ ਵੀ ਕਾਨੂੰਨ ਤੇ ਬਹਿਸ ਜਾਂ VOTING ਨਹੀਂ ਹੋਈ ਹੈ। ਗਿਰਾਵਟ ਦੇ ਆਰਥਿਕ ਬਿਆਨ ਨੂੰ ਪੇਸ਼ ਕਰਨ ਅਤੇ ਇਸ ਤੇ ਬਹਿਸ ਕਰਨ ਸਰਕਾਰ ਨੂੰ ਪਹਿਲਾਂ ਹੀ NDP ਅਤੇ ਬਲਾਕ ਕਿਊਬਿਕਸ ਦੀ ਜ਼ਰੂਰਤ ਹੋਵੇਗੀ ਅਤੇ ਉਸ ਨੂੰ ਫਿਲੀਬਸਟਰ ਨੂੰ ਖਤਮ ਕਰਨ ਅਤੇ ਇੱਕ ਮੋਸ਼ਨ ਅੱਗੇ ਵਧਾਉਣ ਵਿੱਚ ਸਮਰਥਨ ਕਰੇ। ਕੇਵਲ ਤਦ ਹੀ ਗਿਰਾਵਟ ਆਰਥਿਕ ਬਿਆਨ ਤੇ ਬਹਿਸ ਹੋ ਸਕਦੀ ਹੈ ਅਤੇ ਹਾਊਸ ਆਫ ਕਾਮਨ ਵਿੱਚ VOTING ਕੀਤੀ ਜਾ ਸਕਦੀ ਹੈ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼। ਹੋਰ ਖਬਰਾਂ ਵੀ ਇਸੇ ਤਰ੍ਹਾਂ ਚੱਲਣਗੀਆਂ। ਦੇਸ਼ ਦੁਨੀਆ ਤਮਾਮ ਖਬਰਾਂ ਦੇਖਣੀਆਂ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ ਆਜ਼ ਨਿਊਜ਼ ਵਾਲਾ ਦੇ ਨਾਲ।